ਮਸਲਾ ਇਹ ਆ ਸਰ ਵੀ ਪਿਛਲੇ ਨਾ کافی ਲੰਮੇ ਸਮੇਂ ਤੋਂ ਨਾ ਇਹ ਰੇੜੀਆਂ ਲੱਗਦੀਆਂ ਆਂ ਤੁਹਾਡਾ ਨਾਂ ਤੇ ਰੇੜੀ ਮਾਰਕੀਟ ਦਾ ਨਾ ਮਾਰਿਆ ਜੀ ਸਾਡੀਆਂ ਰੇੜੀਆਂ ਜੋ ਕਿ ਇਹਨਾਂ ਨੇ ਬਾਹਰ ਛੁੜਤੀਆਂ ਇਹਨਾਂ ਨੂੰ 15-20 ਰੇੜੀਆਂ ਦੀ ਪਰਮਿਸ਼ਨ ਮਿਲੀ ਪਰ ਇਹ ਜਿਹੜੇ ਭਈਏ ਆ ਨਾ ਇਹਨਾਂ ਨੇ ਆਪਣੇ ਚਾਚੇ, ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾ ਪੰਜ-ਪੰਜ 7-7 ਰੇੜੀਆਂ ਲਵਾ ਦਿੱਤੀਆਂ ਇਹ ਬੁਰੀ ਗੁੰਡਾਗਰਦੀ ਕਰ ਰਿਹਾ ਤੁਹਾਡੇ ਸਭ ਸ਼ਹਿਰਾਂ 'ਵਾਂਡੇ ਕੁੰਡ ਚੁਕੇ ਇੱਕ ਕੁੰਡਰ ਐਸ ਮੁੰਡੇ ਦੇ ਉੱਤੇ ਵੀ ਸੁੱਟਿਆ ਇਹਨਾਂ ਨੇ ਇਹ ਸਿਲਸਿਲੇ ਦੇ ਵਿੱਚ ਐਹੀ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ ਐਮਐਲਏ ਸਾਹਿਬ ਨੇ ਬੜਾ ਹੀ ਇੱਕ ਛਲਾਗਾ ਯੋਗ ਕਦਮ ਠਾਇਆ ਕਿ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇੜੀਆਂ ਵਾਂ ਇਹ ਆਪਾਂ ਚੁਕਾ ਦੇਣੀਆਂ ਵਾਂ ਇਹ ਕਰ ਦਿੱਤੀਆਂ ਸੀਵਰੇਜ ਦਾ ਪਾਣੀ ਕਦੀ ਕੁਝ ਇਹਨਾਂ ਕਾ ਜ਼ਿਆਦਾ ਮਲੋਂ ਨਾਲ ਗੰਧ ਅਨ ਹਾਈਜਨਿਕ ਤਰੀਕੇ ਨਾਲ ਨਾ ਦਸਤਾਨੇ ਜੋ ਗੰਧਮੰਦ ਲੋਕਾਂ ਨੂੰ ਖਵਾ ਸਕਦੇ ਫਾਇਦਾ ਰਾਜਕਮਰ ਮੇਰਾ ਨਾਮ ਹੈ ਸਰ ਮੈਂ ਯੂਟੀ ਮਾਰਕੀਟ ਦਾ ਹੀ ਆ ਠੀਕ ਹੈ ਗੱਲ ਬਈ ਜਿਹੜੀ ਰੇੜੀਆਂ ਤੇ ਰੇੜੀਆਂ ਲੱਗ ਗਈ ਪਾਜੀ ਇੱਥੇ ਬੜਾ ਕੁਝ ਹੁੰਦਾ ਰਿਹਾ ਆ ਠੀਕ ਹੈ ਇੱਕ ਵਾਰ ਹੀ ਨਹੀਂ ਬੜੇ ਮੁੱਦੇ ਤੇ ਚੁੱਕੇ ਗਿਆ ਚਾਰ ਤੋਂ ਪੰਜ ਵਾਰ ਹੀ ਲੜਾਈਆਂ ਹੋ ਚੁੱਕੀਆਂ ਗੋਲੀ ਚੱਲ ਚੁੱਕੀ ਇੱਥੇ ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ ਉਹ ਗੱਡੀਆਂ ਨਾਲ ਜਾਂ ਕਿੰਨੇ ਭਰਨਾ ਜਦੋਂ ਸਾਡੀਆਂ ਖੜੀਆਂ ਖੋਦੀਆਂ ਗੱਡੀਆਂ ਟੁੱਟਦੀਆਂ ਪਈਆਂ ਆ ਲੜਾਈਆਂ ਇਹ ਕਰਵਾਉਂਦੇ ਪਏ ਆ ਫਿਰ ਅਸੀਂ ਪਿਆਰ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਰੇੜੀਆਂ ਚੁੱਕੋ ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇੜੀਆਂ ਚੁਕਵਾਈਆਂ ਆ ਠੀਕ ਹੈ ਫਿਰ ਉਸ ਤੋਂ ਬਾਅਦ ਇੱਥੋਂ ਵਾਜਾ ਆਉਂਦੀਆਂ ਵੀ ਜੀ ਐਮਐਲਏ ਸਾਹਿਬ ਵੀ ਲਵਾਉਂਦੇ ਪਿਆ ਅਸੀਂ ਉਹਨਾਂ ਨੂੰ ਪੈਸੇ ਆਫਰ ਕਰਦੇ ਆ ਕਰਤਾ ਪਰ ਅਸੀਂ ਕਾਨੂੰਨ ਦੇ ਅੰਡਰ ਚ ਰਹਿ ਗਈ ਸਾਰਾ ਕੋਈ ਕਰਦੇ ਪਏ ਆ ਆ ਸਾਡੀ ਸਿਰਫ ਇੱਕੋ ਹੀ ਮੰਗਿਆ ਕਿ ਇੱਥੇ ਜੋ ਸਾਫ਼ ਸਫਾਈ ਦਾ ਹੈ ਗੱਲ ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ ਇਹਨਾਂ ਨੇ ਜਿਹੜਾ ਗੰਦ ਪਾਇਆ ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਸਾਨੂੰ ਹੋਰ ਕੋਈ ਮਤਭਲ ਨਹੀਂ ਆਹੀ ਇਹਨਾਂ ਦਾ ਦੋਖੀ ਨਹੀਂ ਆ ਜਿੱਥੇ ਇਹਨਾਂ ਦੀ ਜਗ੍ਹਾ ਬੰਦੀ ਆ ਜਿੱਥੇ ਰੇੜੀ ਮਾਰਕੀਟ ਹੈਗੀ ਆ ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਆਪਣਾ ਇਹ ਕੰਮ ਕਰਨ ਅਸੀਂ ਕਿਸੇ ਭਰਾ ਦਾ ਕੋਈ ਆਹੀ ਦੋਖੀ ਨਹੀਂ ਹੈਗੇ ਸਾਨੂੰ ਸਿਰਫ ਆਪਣੀ ਦੁਕਾਨਦਾਰਾਂ ਨਾਲ ਮਤਭਲ ਆ ਆਪਣੀ ਮਾਰਕੀਟ ਨਾਲ ਮਤਭਲ ਆ ਸਾਡੀ ਮਾਰਕੀਟ ਵਿੱਚ ਅਮਨ ਚਾਨੀ ਰਹਿਣੀ ਚਾਹੀਦੀ ਆ ਜਿਹੜਾ ਲੜਾਈ ਝਗੜਾ ਜਿਹੜਾ ਕ੍ਰਾਈਮ ਇੱਥੇ ਵਧ ਰਿਹਾ ਬੜਾ ਕੁਝ ਸੁਣਨ ਚਾਹੁੰਦਾ ਪਿਆ ਭਾਜੀ ਵੀ ਇੱਥੇ ਬੜਾ ਕੁਝ ਹੋ ਰਿਹਾ ਔਰ ਵਾਕਈ ਹੀ ਉਹ ਹੋ ਰ ਤਾਨੂੰ ਅਸੀਂ ਵੀਡੀਓਜ਼ ਵੀ ਦੇ ਦਮੇ ਆ ਕਿ ਇਹ ਲੋਕਾਂ ਨੂੰ ਕਿੰਨਾ ਗੰਦ ਖਵਾ ਰਹੇ ਆ ਕਿੰਨੀ ਗੰਦਗੀ ਦੇ ਵਿਚ ਚੈਨਲ ਪਾਈ ਹੋਈ ਆ ਅਸੀਂ ਤੁਹਾਨੂੰ ਬਤੌਰੇ ਵੀਡੀਓਜ਼ ਦਵਾਂਗੇ ਠੀਕ ਹੈ ਜੀ ਬਾਕੀ ਜਿਹੜੀ ਚੀਜ਼ ਦੀ ਕਮੀ ਹੋਏਗੀ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਤੀ ਜਾਏਗੀ ਹਾਂਜੀ ਭਾਜੀ ਕੀ ਨਾਮ ਦਾ ਤੇ ਕੀ ਗੱਲ ਹੋਈ ਹੈ ਮੇਰਾ ਨਾਮ ਉਪਕਾਰ ਸਿੰਘ ਆ ਜੀ ਤੇ ਇਹੀ ਇੱਥੇ ਕਬੀਰਪਾਰਕ ਮਾਰਕੀਟ ਦੇ ਵਿੱਚ ਸਾਡਾ ਸੈਂਟਰ ਆ ਜੀ ਪਿਛਲੇ 19-20 ਸਾਲ ਤੋਂ ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਬੇ ਸਮੇਂ ਤੋਂ ਨਾ ਇੱਥੇ ਰੇੜੀਆਂ ਲੱਗਦੀਆਂ ਆਂ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਰ ਕੇ ਨਾ ਇਹਨਾਂ ਨੂੰ 15-20 ਰੇੜੀਆਂ ਦੀ ਪਰਮਿਸ਼ਨ ਮਿਲੀ ਪਰ ਇਹ ਜਿਹੜੇ ਭਈਏ ਆ ਨਾ ਇਹਨਾਂ ਨੇ ਆਪਣੇ ਚਾਚੇ, ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾ ਪੰਜ-ਪੰਜ 7-7 ਰੇੜੀਆਂ ਲਵਾਤੀਆਂ ਉਹ ਰੇੜੀਆਂ ਦੀ ਜਿਹੜੀ ਗਿਣਤੀ ਆ ਨਾ ਉਹ ਹੋ ਗਈ तकरीबन 70-80 ਦੇ ਲਾਗੇ-ਲਾਗੇ ਤੋਂ ਉੱਪਰ ਮਤਲਬ ਤੋਂ ਹੀ ਗੱਲ ਉਹ ਵੀ ਸ਼ਾਇਦ 100 ਤੋਂ ਉੱਤੇ ਵੀ ਹੋ ਗਈਆਂ ਕੋਈ ਕਈ ਮੂਵੇਬਲ ਵੀ ਹੈਗੀਆਂ ਅਸੀਂ ਵਿੱਚ ਇਨਾ ਕ ਜਿਆਦਾ ਗੰਦ ਕਦੀ ਸੀਵਰੇਜ ਦੀਆਂ ਸੀਵਰੇਜ ਦਾ ਪਾਣੀ ਕਦੀ ਕੁਝ ਇਨਾ ਕ ਜਿਆਦਾ ਮਲ ਉਹਨਾਂ ਨੇ ਗੰਦ ਅਨ ਹਾਈਜਨਿਕ ਤਰੀਕੇ ਨਾਲ ਨਾ ਦਸਤਾਨੇ ਜੋ ਗੰਦਮੰਦ ਲੋਕਾਂ ਨੂੰ ਖਵਾ ਸਕਦੇ ਇਨਾ ਤੁਸੀਂ ਵੇਖਿਆ ਨਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ ਵੈਸਟ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਨਾ ਫੈਲਿਆ ਸੀ ਔਰ ਇਹ ਸਭ ਤੋਂ ਵੱਡਾ ਹੱਥ ਇਨਾ ਭਈਆਂ ਦਾ ਹੈਗਾ ਜੀ ਅਸੀਂ ਬਾਰ ਬਾਰ ਰਿਟਰਨ ਰਿਪੋਰਟਾਂ ਦਿੰਦੇ ਰਹੇ ਚਲੋ ਅਸੀਂ ਇਹਨਾਂ ਦੇ ਤੇ ਕਹਿੰਦੇ ਰਹੇ ਵੀ ਚਲੋ ਕੋਈ ਨਹੀਂ ਕਾਰਵਾਈ ਕਰਦੇ ਆ ਪਿਛਲੇ ਦਿਨੀਆਂ ਦੇ ਰੇੜੀਆਂ ਚੁੱਕੀਆਂ ਗਈਆਂ ਸੀ ਅੱਜ ਤੁਹਾਡੇ ਵੱਲੋਂ ਕੀ ਕੀਤਾ ਗਿਆ ਹੈ ਅਸੀਂ ਤੁਹਾਨੂੰ ਦੱਸਦੇ ਆਂ ਅਸੀਂ Aí é... Oh! ਇਸ ਸਿਲਸਿਲੇ ਦੇ ਵਿੱਚ ਐਂ ਐਮਐਲਏ ਸਾਹਿਬ ਨੂੰ ਦਰਖਾਸਤ ਦਿੱਤੀ ਐਮਐਲਏ ਸਾਹਿਬ ਨੇ ਬੜਾ ਹੀ ਇੱਕ ਛਲਾਗਾ ਯੋਗ ਕਦਮ ਠਾਇਆ ਕਿ ਉਹਨਾਂ ਨੇ ਕਿਹਾ ਵੀ ਸਾਰੀਆਂ ਜਿਹੜੀਆਂ ਰੇੜੀਆਂ ਵਾਂ ਇਹ ਆਪਾਂ ਚਕਾ ਦੇਣੀਆਂ ਵਾਂ ਇਥੇ ਆਪਾਂ ਬਾਬਾ ਜੀ ਜਿਹੜੇ ਆ ਕੁੱਲੀ ਵਾਲੇ ਉਹਨਾਂ ਦੀ ਸਹਾਇਤਾ ਦੇ ਨਾਲ ਨਾਲ ਤੇ ਗ੍ਰੀਨ ਬੈਲਟ ਵੀ ਤਿਆਰ ਕਰਤੀ ਇਹਨਾਂ ਨੇ ਕੀ ਕੀਤਾ ਭਈਆਂ ਨੇ ਸਾਨੂੰ ਪਤਾ ਲੱਗਾ ਦੂਜੇ ਚੌਥੇ ਦਿਨਾਂ ਅੰਦਰੋਂ ਖਾਤੇ ਇਹਨਾਂ ਦੇ ਭਈਆਂ ਦੇ ਕੋਈ ਬੰਦੇ ਸੀ ਸਾਨੂੰ ਦੱਸਦੇ ਰਹਿੰਦੇ ਸੀ ਕਦੀ ਇਹ ਐਮਐਲਏ ਸਾਹਿਬ ਨੂੰ ਮਿਲਦੇ ਸੀ ਜਾ ਕੇ ਕਦੀ ਕਿਸੇ ਨੂੰ ਪੈਸੇ ਆਫਰ ਕਰਦੇ ਸੀ ਹੁਣ ਤੁਸੀਂ ਆਮ ਰਾਹਣ ਹੋਵੋਗੇ ਵੀ ਇਹ ਭਈਏ ਜਿਹੜੇ ਆ ਈ ਭਾਰੇ ਕਿੰਨੇ ਆਫਰ ਕਰ ਸਕਦੇ ਪੈਸੇ ਤੁਸੀਂ ਯਕੀਨ ਮੰਨੋਗੇ 3 ਲੱਖ ਤੋਂ ਲੈ ਕੇ ਤੇ 10 ਲੱਖ ਦੇ ਵਿੱਚ ਵਿੱਚ ਇਹ ਭਈ ਇਹ ਆਫਰ ਕਰਦੇ ਪਈ ਐਡੇ ਯਾਰ ਕਿਹੜਾ ਇੱਥੇ ਖਜ਼ਾਨਾ ਦੱਬਿਆ ਹੋਇਆ ਵਾ ਐਸ ਪਾਸੇ ਦੁਕਾਨਾਂ ਦੇ ਜਿਹੜੇ ਸਾਨੂੰ ਪਰਲੇ ਬਨੇ ਨਹੀਂ ਲੱਭਾ ਇਨੇ ਸਾਲਾਂ ਚ ਜਿਹੜਾ ਭਈਆ ਨੂੰ ਲੱਭ ਗਿਆ ਹੁਣ ਕੀ ਕੀਤਾ ਗਿਆ ਤੁਹਾਡੇ ਵੱਲੋਂ ਇੱਥੇ ਬਹਿ ਕੇ ਹੁਣ ਇਹ ਕੀਤਾ ਗਿਆ ਵੀ ਸਾਨੂੰ 1-2 ਦਿਨ ਤੋਂ ਲੱਗਦਾ ਪਿਆ ਸੀ ਵੀ ਇਹ ਮਿਲਦੇ ਪਏ ਅੰਦਰ ਖਾਤੇ ਤੇ ਉਹਦੇ ਨਾਲ ਇਹ ਹੀ ਵੀ ਸਾਨੂੰ ਇਹ ਪਤਾ ਲੱਗਾ ਵੀ ਇਹਨਾਂ ਨੇ ਭਈਆਣੇ ਆਫਰ ਕੀਤੇ ਆ ਇਹਨਾਂ ਨੇ ਆਪਣਾ ਜਿਹੜਾ ਰੇੜੀਆਂ ਦਾ ਹਮਲਾ ਹੀ ਨਾ ਉਹ ਲਿਆ ਕੇ ਪਿਛਲੇ ਬਨੇ ਤੇ ਇਧਰ ਇਧਰ ਨਜ਼ਦੀਕ ਰੱਖਤਾ ਵੀ ਆਪਾਂ ਰਾਤੋ ਰਾਤ ਲਾਉਣੀਆਂ ਵਾ ਸਾਨੂੰ ਕੱਲ ਪਤਾ ਲੱਗਿਆ ਜੀ ਆਪਾਂ ਥਾਣਾ ਜਿਹੜਾ ਸਲਾਮਾਂਬਾਦ ਆ ਉੱਥੇ ਜਾ ਕੇ ਸ਼ਾਮੀ ਦਰਖਾਸਤ ਦੇ ਆਏ ਵੀ ਸਾਡੇ ਬੰਦਿਆਂ ਦੇ ਗਲ ਵੀ ਪਏ ਤੁਸੀਂ ਹੈਰਾਨ ਹੋ ਜਾਓਗੇ ਭਾਜੀ ਵੀ ਜੇ ਗੱਲ ਕਰਾਂ ਤੁਸੀਂ ਮੰਨੋਗੇ ਨਹੀਂ ਇਹ ਭਈਏ ਜਿਹੜੇ ਆ ਜਿੰਨਾ ਇੱਥੇ ਕ੍ਰਾਈਮ ਹੁੰਦਾ ਪਿਆ ਉਹ ਚ ਭਈਆਂ ਦਾ ਹੱਥ ਆ ਦੂਸਰੇ ਨੰਬਰ ਤੇ ਤੇ ਡਰੱਗਸ ਮਾਫੀਆ ਸਾਰਾ ਇਹਨਾਂ ਦੇ ਕੋਲ ਆ ਜਿੰਨਾ ਯੂਨੀਵਰਸਿਟੀ ਦੇ ਵਿੱਚ ਬੁੱਢੀ ਬਾਜ਼ੀ ਕੰਮ ਚੱਲਣ ਦਿਆ ਇਹ ਭਈਏ ਚਲਾਉਂਦੇ ਪਿਆ ਭਈਏ ਕੰਮ ਨਹੀਂ ਕਰਦੇ ਪਏ ਭਈਏ ਵਾਈਫ ਸਵੈਪਿੰਗ ਦਾ ਕੰਮ ਵੀ ਕਰਦੇ ਪਏ ਆ ਜਨਾਨੀਆਂ ਬਦਲਾ ਬਦਲੀ ਦਾ ਕੰਮ ਵੀ ਇਹਨਾਂ ਦੇ ਹੀ ਆ ਦੂਸਰੇ ਨੰਬਰ ਦੇ ਤੇ ਭਈਏ ਕੀ ਕਰਦੇ ਪਿਆ ਕੁੜੀਆਂ ਦੇ ਨੰਬਰ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਮੁੰਡਿਆਂ ਦੇ ਨੰਬਰ ਭਈਆਂ ਨੂੰ ਕੁੜੀਆਂ ਮੁੰਡਿਆਂ ਨੂੰ ਪ੍ਰੋਵਾਈਡ ਕਰਦੇ ਆ ਉਹਦੇ ਨਾਲ ਕੀ ਹੁੰਦਾ ਭਈਆਂ ਨੂੰ ਕਮਿਸ਼ਨ ਮਿਲਦੀ ਆ ਭਈਆਂ ਨੇ ਤੁਸੀਂ ਹੈਰਾਨ ਹੋ ਜਾਓਗੇ ਚਾਰ ਚਾਰ ਨੋਵਾ ਗੱਡੀਆਂ ਪਾਈਆਂ ਆਈਆਂ ਸਰ ਚਾਰ ਨੋਵਾ ਗੱਡੀ ਇੱਕ ਮੈਂ ਗੱਡੀ ਅੱਜ ਤੱਕ ਨਹੀਂ ਲੈ ਸਕਿਆ ਹਲੀ ਤੱਕ ਹੈ ਤੇ ਇਹ ਭਈਏ ਚਾਰ ਨੋਵਾ ਗੱਡੀਆਂ ਕਿਰਾਏ ਦੇ ਤੇ ਜਿਹੜਾ ਕਿਹੜਾ ਕਾਰੋਬਾਰ ਆ ਜਿਹੜਾ ਪੰਜਾਬ ਦਾ ਇਨਾ ਯੂਥ 10 ਲੱਖ ਯੂਥ ਕਹਿੰਦੇ ਆ ਹਰ ਦੋਆਂ ਸਾਲਾਂ ਦੇ ਵਿੱਚ ਬਾਹਰ ਜਾਂਦਾ ਜਿਹਨੂੰ ਯੂਥ ਨੂੰ ਨਹੀਂ ਲੱਗਦਾ ਭਈਏ ਚਾਰ ਚਾਰ ਪਾਈ ਬੈਠੇ ਆ ਤੁਸੀਂ ਦੱਸੋ ਇੱਕ ਚਾਂਪਾਂ ਦੀ ਰੇੜੀ 30 40 ਰੁਪਏ ਦੀ ਚਾਂਪ ਵੇਚ ਕੇ ਤੇ ਤੁਸੀਂ ਕਿਤਰਾ ਨੋਵਾ ਪਾ ਲੋਗੇ ਗੱਡੀਆਂ ਫਿਰ ਤੁਸੀਂ ਪੈਸੇ ਕਿਵੇਂ ਆਫਰ ਕਰ ਦੋਗੇ ਹੁਣ ਕੀ ਤੁਹਾਡੀ ਲਾਸਟ ਮੰਗ ਹੈ ਜਿਹੜਾ ਹੁੰਦੀ ਤਰਫ ਸਾਡੀ ਲਾਸਟ ਮੰਗ ਹੈ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਇਹ ਕਦੀ ਇਹ ਝੂਠ ਮਾਰੀ ਜਾਂਦੇ ਆ ਕਦੀ ਐਮਐਲਏ ਸਾਹਿਬ ਦਾ ਨਾਮ ਲੈਂਦੇ ਆ ਕਦੀ ਕਹਿੰਦੇ ਜੀ ਔਜਲੇ ਦਾ ਨਾਮ ਆ ਕਦੀ ਕਹਿੰਦੇ ਡੀਸੀ ਸਾਹਿਬ ਦਾ ਵੀ ਅੱਜ ਨਾਮ ਲਿਆ ਇਹਨਾਂ ਨੇ ਸਾਨੂੰ ਇਹ ਪਤਾ ਲੱਗਿਆ ਵੀ ਇਹਨਾਂ ਦੇ ਕਲੀਅਰ ਕੱਟ ਪਿਛੇ ਹੈ ਕੌਣ ਆ ਕਿਹੜੀ ਤਾਕਤ ਆ ਜਿਹੜੀ ਇਹਨਾਂ ਨੂੰ ਪਿਛੋ ਮੂਵ ਕਰਦੀ ਪਈ ਆ ਪੁਸ਼ ਕਰਦੀ ਪਈ ਆ ਅਸੀਂ ਇੱਥੇ ਰੇੜੀਆਂ ਨਹੀਂ ਲੱਗਣ ਦੇਣੀਆਂ ਕਿਉਂ ਉਹਨਾਂ ਕਰ ਰਹੇ ਲੱਗਾ ਰਹੂਗਾ ਜਾਂ ਕਦਮ ਹੋ ਜਾਏਗਾ ਨਹੀਂ ਅਹੀਂ ਧਰਨਾ ਸਿਰਫ ਇਹ ਲੱਗਾ ਰਹੂਗਾ ਜਿੰਨੀ ਯਾਰ ਤੱਕ ਸਾਨੂੰ ਰਿਟਰਨ ਲੈ ਕੇ ਨਹੀਂ ਦਿੰਦੇ ਵੀ ਇਹ ਭਈਏ ਨਹੀਂ ਆਉਣਗੇ ਨਹੀਂ ਚਾਰ ਤੋਂ ਪੰਜ ਵਾਰੀ ਆ ਰਹੀ ਹੈ ਜਿਹੜਾ ਨਾਮ ਮੇਰਾ ਟਵਾਰ ਸਰ ਜੀ ਇਸ ਦਾ ਤਾਂ ਕਰਕੇ ਇਕੱਠੇ ਹੋਏ ਸਾਡਾ ਨਾਂ ਤੇ ਰੇੜੀ ਮਾਰਕੀਟ ਧਰਨਾ ਮਾਰਿਆ ਜੀ ਸਾਡੀਆਂ ਰੇੜੀਆਂ ਚੋਕੇ ਇਹਨਾਂ ਨੇ ਬਾਹਰ ਸੁੱਟਦੀਆਂ ਰਾਤੀ ਅਹੀਂ ਜਿਹੜੀਆਂ ਰੱਖ ਕੇ ਗਏ ਸੀ ਕੱਲ ਸ਼ਾਮੀ ਤੇ ਸਵੇਰੇ ਉੱਠ ਕੇ ਅੱਗੇ ਵੇਖਿਆ ਸਾਡੀਆਂ ਰੇੜੀਆਂ ਟੁੱਟੀਆਂ ਪਈਆਂ ਸੀ ਬਾਹਰ ਕਿੰਨੇ ਛਿੱਟੀਆਂ ਇਹਨਾਂ ਰੇੜੀ ਗਲੀ ਇਹਨਾਂ ਨੇ ਆ ਤਾਨੂੰ ਆ ਇਹ ਉਹਨਾਂ ਨੇ ਸਾਰੇ ਦੁਕਾਨਦਾਰਾਂ ਨੇ ਜਿਹੜਾ ਲੜ ਕੇ ਉਹ ਕਹਿੰਦੇ ਸੀ ਨਹੀਂ ਲਾਂਡਣੀਆਂ ਜੀ ਇੱਥੇ ਇਹਨਾਂ ਨੇ ਤੁਹਾਨੂੰ ਪਹਿਲਾਂ ਕੋਈ ਵਾਰਨਿੰਗ ਨਹੀਂ ਦਿੱਤੀ ਕੋਈ ਗੱਲ ਕੋਈ ਵਾਰਨਿੰਗ ਨਹੀਂ ਦਿੱਤੀ ਕੋਈ ਕੁਝ ਨਹੀਂ ਕਿਹਾ ਸਿੱਧਾ ਹੜਿਆ ਰੇੜੇ ਚੁੱਕ ਕੇ ਬਾਹਰ ਸੁੱਟਦਿਆਂ ਇਹ ਪੂਰੀ ਗੁੰਡਾਗਰਦੀ ਕੀਤੀ ਗਈ ਹੈ ਇਹ ਪੂਰੀ ਗੁੰਡਾਗਰਦੀ ਕਰ ਰਿਹਾ ਤੁਹਾਡੇ ਸਮਝ ਰਿਹਾ ਸਾਡੇ ਕਾਊਂਟਰ ਚੁੱਕੇ ਇੱਕ ਕਾਊਂਟਰ ਇਸ ਮੁੰਡੇ ਦੇ ਉੱਤੇ ਵੀ ਸੁੱਟਿਆ ਇਹਨਾਂ ਨੇ ਕਿੰਨਾ ਕੁ ਪਰਿਵਾਰ ਹੈ ਕਿੰਨੇ ਪਰਿਵਾਰ ਹੈਗੇ ਇਹ ਭਾਰੀ ਘਰ 50 60 ਪਰਿਵਾਰ ਹੈਗੇ ਆ ਭਾਈ ਅਸੀਂ ਤੇ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਆ ਕਿ ਸਾਡੇ ਕਾਊਂਟਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਵ ਨੇ ਦਾ ਰੇਡੀਆ ਨਾਲ ਆ ਰਹੇ ਆ ਭਾਈ ਘੜ ਤੋਂ ਘਟ 15 20 ਸਾਲ ਪੁਰਾਣੇ ਆ ਕਿੰਨੇ ਕਿ ਪਰਿਵਾਰ ਕਰਦੇ ਨੇ ਜਿਹੜੀਆਂ ਨਾਂ ਦੇ ਇਹ ਭਾਈ ਤੁਸੀਂ ਇਹ ਸੋਚੋ ਕਿ ਜੇ ਲਾ ਲੋ ਇੱਕ ਅਹੀਂ ਇੱਕ ਨਹੀਂ ਕੱਲੇ ਆ ਕਿ ਸਾਡੇ ਮਗਰ ਬੰਦੇ ਹੋਰ ਵੀ ਆ ਜਿਹੜੇ ਬੰਦੇ ਕਾਰੀਗਰ ਕੰਮ ਕਰ ਰਹੇ ਆ ਉਹ ਵੀ ਆਪਣੇ ਵੱਲੋਂ ਕੀ ਕੀਤਾ ਗਿਆ ਆਪਣੇ ਵੱਲੋਂ ਤਾਂ ਨਾ ਤਣਾ ਲਾਏਗਾ ਤੁਹਾਡੇ ਸਾਹਮਣੇ ਹੀ ਹੈ ਜੀ ਅਗਰ ਤੁਹਾਡਾ ਮਸਲਾ ਹੈ ਨਾ ਤਾਂ ਅਗਲਾ ਸਭ ਕੀ ਹੋਗਾ ਜੀ ਅਹੀਂ ਬੈਠੇ ਆ ਜਿਹਨਾਂ ਦੇ ਘਟਾ ਬਸਲਾ ਨਾ ਆਇਆ ਅਸੀਂ ਇੱਥੇ ਬੈਠਨੇ ਬੈਠਾ ਵਾ ਮੇਰਾ ਨਾਮ ਨੋਇਕ ਕੁਮਾਰ ਹੈ ਮੈਂ ਤੇ ਮੈਂ ਤੇ ਆਮ ਤੇ ਰੀ ਲਗਾਉਂਗਾ ਇੱਥੇ 68 ਵਾਰ ਵਾਲਾ ਮੋਂਦੂਗਾ ਜਿੰਨੇ ਸ਼ਰੀਆਮ ਕਿਹਾ ਵਾ ਕਦੋਂ ਮੈਂ ਤੇਰੇ ਗੋਲੀ ਮਾਰਨੀ ਆ ਮੈਂ ਕਰੇ ਵਾਸਤੇ ਕੋ ਕੈਮਰੋਂ ਦੇ ਅਸਰ ਕਰਕੇ ਗੋਲੀ ਮਾਰਦੇ ਸਾਡੇ ਤੋਂ 10 ਦਿਨ ਹੋ ਗਏ ਆ ਘਰ ਬੈਠੇ ਆ ਆਹੀ ਆਪਣੀ ਜਿਹੜੀ ਲਈਆਂ ਵਾ ਇਹਦੇ ਕੁੰਡ ਚੋਕੇ 10 ਜਾਨਾਂ ਨੇ ਮੇਰੇ ਤੋਂ ਛੁਡਿਆ ਮੇਰੇ ਮੋਢੇ 6:30 ਵਜੇ ਸਰੇ ਠੀਕ ਹੈ ਜੀ ਸ਼ਰਿਆਮ ਇਹਨਾਂ ਨੇ ਕਿਹਾ ਕਿ ਲੈ ਸਾਡੇ ਨੰਗੇ ਕਰਕੇ ਦਲ ਭਜਾੜਾ ਸੋਕੇ ਦਾ ਮਾਰਕੀਟ ਚੋਂ ਇਹ ਮੋਂ ਨੂੰ ਠਾੜ ਵਾੜ ਵਾਲਾ ਇਹ ਜਰਾ ਬੰਦਾ ਮੋਢਾ ਜੀ ਠਾੜ ਵਾਲਾ ਮੋਂ ਦਾ ਇੱਥੇ ਪਰਚਾ ਬੰਦਾ ਇੱਕ ਮੋਂ ਦੇ ਉੱਤੇ ਕਾਊਂਟਰ ਟੁੱਟਿਆ ਤੁਸੀਂ ਉਹਨੂੰ ਗੋਲੀ ਮਾਰ ਦਿੱਤੀ ਤੁਸੀਂ ਗੋਲੀ ਮਾਰ ਸ਼ਰਿਆਮ ਕਿਹਾ ਸਾਰੀ ਮਾਰਕੀਟ ਚ 50 ਜਾਨਾਂ ਨੇ ਕਿਹਾ ਤੇਰੇ ਗੋਲੀ ਮਾਰਨੀ ਆਹੀਂ ਮੈਂ ਕਿਹਾ ਤੂੰ ਮਾਰਦੇ ਹੈ ਅਈ 12 ਦਿਨ ਲੋਕ ਇਕੱਠੇ ਬੈਠੇ ਆਂ ਘਰ ਨਾਲ ਸਾਹਿਬ ਕੀਤਾ ਜਾਵੇ ਅਈ ਕਿਥੇ ਚੱਲੀ ਉਸ ਦਾ ਕੰਮ ਕਰਨਾ ਅਈ ਅੰਮ੍ਰਿਤਸਰ ਦੇ ਰਹਿਣ ਵਾਲੇ ਆਂ ਅਈ ਇੱਥੇ ਕੰਮ ਨਹੀਂ ਕਰਾਂਗੇ ਕਿਥੇ ਕਰਾਂਗੇ ਜਾਗਰੂ ਸੋਦੀ ਜੀ ਇਹ ਜਿਹੜੀ ਮਾਰਕੀਟ ਹੈ ਇੱਕ ਚੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇੜੀ ਨਾ ਲੱਗੇ ਠੀਕ ਹੈ ਜੀ ਠੀਕ ਆ ਰੇੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇਗੇ ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇੜੀਆਂ ਲਾਈਆਂ ਥੋੜਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਇਹਨਾਂ ਨੇ ਅਰਥੋਂ ਅਜ ਰੇੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਭਜਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦੇ ਪਰ ਉਹਨਾਂ ਵੱਲੋਂ ਕਹਿ ਰਹੇ ਕਿ ਚੁੱਕ ਚੁੱਕ ਕੇ ਛੱਡੀਆਂ ਗਈਆਂ ਰੇੜੀਆਂ ਤੋੜ-ਟਾੜ ਦਿੱਤੀਆਂ ਜੀ ਇਹਨਾਂ ਨੇ ਦੇਖੋ ਮੇਰੇ ਨੋਟਸ 'ਚ ਇਹੋ ਜੀ ਅਜੇ ਤੱਕ ਕੋਈ ਗੱਲ ਇਸ਼ਤ ਦਾ ਵਿਸ਼ਾ ਗੱਲਬਾਤ ਜਾਂਚ ਦਾ ਵਿਸ਼ਾ ਵੇਖਾਂਗੇ ਸਰ ਉਹਨੇ ਕਿ ਗੋਲੀਆਂ ਗਾਲੀਆਂ ਮਾਰਨ ਦੇ ਜੀ ਤੁਹਾਨੂੰ ਤੁਹਾਨੂੰ ਇਹ ਪਤਾ ਕਰਦੀ ਬਾੜ ਕੋਈ ਦੁਕਾਨ ਹੈ ਕੋਈ ਅਜੇ ਤੱਕ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੈਂ ਮੌਕੇ ਤੇ ਹਾਂ ਜਿਹੜਾ ਜਾਮ ਹੈ ਦੋਵਾਂ ਤਰ੍ਹਾਂ ਨੂੰ ਸਮਝਾ ਕੇ ਠਾ ਦੇ ਦਿੱਤਾ ਗਿਆ ਹੁਣ ਗੱਲਬਾਤ ਹੋ ਰਹੀ ਆ ਗੱਲਬਾਤ ਕਰਾਂਗੇ ਦੋਵਾਂ ਤਰ੍ਹਾਂ ਦੇ ਵਿਵਾਦ ਜਿਹੜਾ ਦੂਤ ਕਰਾਂਗੇ